ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਇੱਕ ਔਰਗੈਨਿਕ ਫਰਟੀਲਾਈਜ਼ਰ ਬਣਾਉਣ, ਜਿਹੜਾ ਕਿ ਔਰਗੈਨਿਕ ਖੇਤੀ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਮੈਂ ਤਾਂ ਬਹੁਤ ਇਹ ਪਾਉਂਦੀ ਰਹਿੰਦੀ ਹਾਂ। ਜਦੋਂ ਹੀ ਮੇਰੇ ਕੋਲ ਕੋਈ ਲੌਕੀ ਜ਼ਿਆਦਾ ਵੱਡਾ ਹੋ ਜਾਵੇ ਜਾਂ ਖਾਣ ਯੋਗ ਨਾ ਰਵੇ ਜਾਂ ਉਹਦੇ ਵਿੱਚ ਬੀਜ ਬਣ ਜਾਣ, ਤੇ ਫਿਰ ਮੈਂ ਉਹੀ ਉਹਦਾ ਉਹ ਬਣਾ ਲੈਂਦੀ ਹੁੰਦੀ ਹਾਂ। ਪਰ ਹੁਣ ਮੇਰੇ ਕੋਲ ਵੱਡਾ ਲੌਕੀ ਹੈ ਨਹੀਂ ਸੀ, ਕਿਉਂਕਿ ਮੈਂ ਪਹਿਲਾਂ ਇੱਕ ਦੋ ਵਾਰੀ ਪਾ ਚੁੱਕੀ ਹਾਂ, ਇਸ ਕਰਕੇ ਮੈਂ ਛੋਟਾ ਹੀ ਲੌਕੀ ਲਿਆ ਵਾ। ਤੁਹਾਡੇ ਕੋਲ ਜਿਹੜਾ ਵੀ ਕੋਈ ਵੇਸਟ ਹੋਵੇ ਜਾਂ ਤੁਹਾਨੂੰ ਬਾਜ਼ਾਰੋਂ ਪੱਕਾ ਹੋਇਆ ਲੌਕੀ ਆਸਾਨੀ ਦੇ ਨਾਲ ਮਿਲ ਜਾਂਦੇ ਸਸਤੇ ਰੇਟ ਵਿੱਚ, ਤੁਸੀਂ ਉਹ ਲੈ ਸਕਦੇ ਹੋ। ਤੇ ਇਹਦਾ ਬਣਾਵਾਂਗੇ ਇੱਕ ਔਰਗੈਨਿਕ ਆਪਾਂ ਫਰਟੀਲਾਈਜ਼ਰ, ਜਿਹੜਾ ਕਿ ਜੜ੍ਹਾਂ ਦੇ ਵਿੱਚ ਆਪਾਂ ਦੇਣਾ ਆ। ਤੇ ਸਭ ਤੋਂ ਪਹਿਲਾਂ ਇਹਨੂੰ ਤੁਸੀਂ ਛਿੱਲ ਲਓ। ਜੇ ਤੁਸੀਂ ਨਹੀਂ ਛਿੱਲਣਾ ਤਾਂ ਇੱਦਾਂ ਵੀ ਪਾ ਸਕਦੇ ਹੋ। ਛਿੱਲਣਾ ਇਸ ਕਰਕੇ ਆ, ਕਈ ਵਾਰੀ ਆਪਾਂ ਜਿਹੜਾ ਕੱਦੂ ਹੁੰਦਾ ਉਹਨੂੰ ਆਪਾਂ ਘਰੇ ਵਰਤ ਲਈਦਾ ਤਾਂ ਉਹਦੀਆਂ ਛਿੱਲਾਂ ਲੈ ਲਈਦੀਆਂ ਵਾ। ਜੇ ਆਪਣੇ ਕੋਲ ਜ਼ਿਆਦਾ ਹੋਣ, ਲਗਭਗ ਕਿੱਲੋ ਛਿੱਲਾਂ ਲੱਥੇ ਆਉਂਦੀਆਂ, ਦੋ ਤਿੰਨ ਘੀਆ ਜਦੋਂ ਤੁਸੀਂ ਘਰੇ ਬਣਾਉਂਦੇ ਹੋ 2-3 ਕਿੱਲੋ, ਤੇ ਉਹ ਵੀ ਤੁਸੀਂ ਲੈ ਸਕਦੇ ਹੋ। ਜੇ ਨਹੀਂ ਤਾਂ ਫਿਰ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਲੈ ਲਓ। ਲੌਕੀਆਂ ਦੀ ਜੀ ਮੈਂ ਇਸ ਤਰ੍ਹਾਂ ਕਟਿੰਗ ਕਰ ਲਈ ਆ, ਤੁਸੀਂ ਦੇਖ ਸਕਦੇ ਹੋ। ਮੈਂ ਵੱਡੇ ਵੱਡੇ ਟੁਕੜੇ ਕੱਟ ਲਏ ਆ ਕਾਹਲੀ ਕਾਹਲੀ, ਤੇ ਤੁਸੀਂ ਚਾਹੋ ਤਾਂ ਇਸ ਤੋਂ ਛੋਟੇ ਟੁਕੜੇ ਵੀ ਕੱਟ ਸਕਦੇ ਹੋ। ਤੇ ਇਹ ਮੇਰੇ ਕੋਲ 2-2.5 ਕਿੱਲੋ ਦਾ ਸੀਗਾ ਲੌਕੀ। ਤੇ ਬਾਕੀ ਜੇ ਮੈਂ ਸਾਲ ਭਰ ਲਈ ਬਣਾਉਣਾ ਹੋਵੇ ਨਾ, ਉਹਦਾ ਤਰੀਕਾ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਨੀ ਆ। ਉਹਦੇ ਵਾਸਤੇ ਕੀ ਹੁੰਦਾ ਆ, ਮੈਂ ਪੰਜ ਛੇ ਲੌਕੀ ਜਿਹੜੇ ਨਾ ਮਤਲਬ ਛੱਡ ਦਿੰਦੀ ਹੁੰਦੀ ਵੇਲ ਦੇ ਨਾਲ ਹੀ, ਉਹ ਫਿਰ ਕਾਫੀ ਸਾਈਜ਼ ਦੇ ਵਿੱਚ ਵੱਡੇ ਹੋ ਜਾਂਦੇ। ਜਿਸ ਤਰ੍ਹਾਂ 6-7 ਕਿੱਲੋ ਦਾ ਵੀ ਸਾਡੇ ਤਾਂ ਲੌਕੀ ਹੋ ਜਾਂਦਾ ਵਿੱਚ, ਇਹੋ ਜਿਹੀਆਂ ਦੇਸੀ ਵੈਰਾਈਟੀਆਂ ਹੈਗੀਆਂ ਆ। ਮੈਂ ਤੁਹਾਨੂੰ ਦਿਖਾਊਂਗੀ ਕਿਸੇ ਦਿਨ। ਮੈਂ ਲਗਭਗ 6-7 ਇਸ ਤਰ੍ਹਾਂ ਕੱਦੂ ਜਿਹੜੇ ਛੱਡੇ ਹੋਏ ਆ। ਲੌਕੀ ਹੋਣ ਲੌਕੀ ਲੈ ਲਓ ਤੁਸੀਂ, ਕੱਦੂ ਹੋਵੇ ਤਾਂ ਕੱਦੂ ਲੈ ਲਓ, ਕਿਉਂਕਿ ਦੋਨਾਂ ਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਆ ਉਹ ਸੇਮ ਹੀ ਹੁੰਦੀ ਆ। ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿ ਆਪਣੇ ਸਰੀਰ ਨੂੰ ਇੰਨਾ ਸਾਰੇ ਹੁੰਦੀ ਆ, ਜਿਸ ਤਰ੍ਹਾਂ ਆਪਣੇ ਸਰੀਰ ਨੂੰ ਵਿਟਾਮਿਨਾਂ ਦੀ ਜ਼ਰੂਰਤ ਹੁੰਦੀ ਆ ਜਾਂ ਜਿੰਨੇ ਵੀ ਵਿਟਾਮਿਨ ਪ੍ਰੋਟੀਨ ਹੁੰਦੇ ਆ, ਉਸੇ ਤਰ੍ਹਾਂ ਹੀ ਫਲ ਵਾਲੇ ਬੂਟੇ ਜਾਂ ਤੁਸੀਂ ਵੈਜੀਟੇਬਲ ਲਾ ਲਓ, ਕੋਈ ਵੀ ਮਤਲਬ ਬੂਟਾ ਆ, ਉਹਨਾਂ ਨੂੰ ਵੀ ਇਨਸਾਨਾਂ ਦੀ ਤਰ੍ਹਾਂ ਸੇਮ ਹੀ ਵਿਟਾਮਿਨਾਂ ਜਾਂ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਆ। ਤੇ ਇਹਨਾਂ ਦੇ ਵਿੱਚ ਤੁਹਾਨੂੰ ਆਮ ਆਪਾਂ ਸਾਰੇ ਪੜ੍ਹੇ ਲਿਖੇ ਅੱਜ ਕੱਲ੍ਹ, ਜਿੰਨੇ ਵੀ YouTube ਵਰਤਦੇ ਆ, ਉਹਨਾਂ ਨੂੰ ਪਤਾ ਹੀ ਆ ਵੀ ਇਹਦੇ ਵਿੱਚ ਕਿੰਨੇ ਵਿਟਾਮਿਨ ਹੁੰਦੇ ਆ। ਲੌਕੀ ਦੇ ਵਿੱਚ ਕੈਲਸ਼ੀਅਮ ਹੁੰਦਾ, ਪ੍ਰੋਟੀਨ ਹੁੰਦਾ ਆ, ਜ਼ਿੰਕ ਕਾਫੀ ਮਾਤਰਾ 'ਚ ਹੁੰਦਾ, ਆਇਰਨ ਵੀ ਹੁੰਦਾ, ਫਾਈਬਰ ਹੁੰਦਾ ਆ, ਤੇ ਹੋਰ ਵੀ ਬਹੁਤ ਸਾਰੇ ਜਿਹੜੇ ਛੋਟੇ ਮੋਟੇ ਵਿਟਾਮਿਨ ਹੁੰਦੇ ਆ। ਜਿਸ ਤਰ੍ਹਾਂ ਆਪਣੇ ਸਰੀਰ ਨੂੰ ਜ਼ਰੂਰੀ ਆ, ਉਸੇ ਤਰ੍ਹਾਂ ਹੀ ਬੂਟਿਆਂ ਨੂੰ ਵੀ ਜ਼ਰੂਰੀ ਹੁੰਦੇ ਨੇ। ਇੱਧਰ ਨਾਲ ਦੀ ਨਾਲ ਮੈਂ ਤੁਹਾਨੂੰ ਆਪਣੇ ਫਲ ਵਾਲੇ ਬੂਟੇ ਵੀ ਦਿਖਾਈ ਜਾਂਦੀ ਆ ਤੇ ਨਾਲ ਦੀ ਨਾਲ ਆਪਾਂ ਗੱਲ ਕਰਦੇ ਆ। ਜਿਸ ਤਰ੍ਹਾਂ ਆਪਣੇ ਸਰੀਰ ਨੂੰ ਜ਼ਰੂਰੀ ਆ, ਉਸੇ ਤਰ੍ਹਾਂ ਫਲ ਵਾਲੇ ਬੂਟਿਆਂ ਤੇ ਆਪਣੀਆਂ ਸਬਜ਼ੀਆਂ ਨੂੰ ਵੀ ਜ਼ਰੂਰੀ ਆ, ਖਾਸ ਤੌਰ ਤੇ ਜਿਹੜੀਆਂ ਹਰੀ ਪੱਤੇਦਾਰ ਸਬਜ਼ੀਆਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਲਗਾਉਣੀਆਂ ਸਰਦੀਆਂ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ ਪੱਤੇ ਬਹੁਤ ਜ਼ਿਆਦਾ ਹੁੰਦੇ ਆ ਤੇ ਓਨਾ ਹੀ ਉਹਨਾਂ ਨੂੰ ਪ੍ਰੋਟੀਨ ਵੀ ਜਿਹੜਾ ਜ਼ਿਆਦਾ ਜ਼ਰੂਰੀ ਹੁੰਦਾ ਆ। ਕਿਉਂਕਿ ਆਪਾਂ ਕੈਮੀਕਲ ਤਾਂ ਵਰਤਦੇ ਨਹੀਂ ਹੈਗੇ, ਮੈਂ ਤਾਂ ਬਿਲਕੁਲ ਨਹੀਂ ਕੈਮੀਕਲ ਵਰਤਦੀ। ਇਸ ਕਰਕੇ ਮੈਨੂੰ ਇਹ ਸਾਰੇ ਓੜ ਪੋੜ ਕਰਨੇ ਪੈਂਦੇ ਆ। ਪੰਜਾਬੀ 'ਚ ਓੜ ਪੋੜ ਅਸੀਂ ਕਹਿ ਦਿੰਦੇ ਆ ਵੀ ਇੱਧਰੋਂ ਉੱਧਰੋਂ ਚੀਜ਼ਾਂ ਲੈ ਕੇ ਉਹਨਾਂ ਦੇ ਵਿੱਚੋਂ ਜਿਹੜਾ ਨਿਊਟ੍ਰੀਸ਼ਨ ਪੂਰਾ ਕਰਨਾ। ਤੇ ਉਸੇ ਤਰ੍ਹਾਂ ਇਹਨਾਂ ਫਲ ਵਾਲੇ ਬੂਟਿਆਂ ਨੂੰ ਵੀ ਤੇ ਸਬਜ਼ੀ ਵਾਲੇ ਬੂਟਿਆਂ ਨੂੰ, ਦੋਨਾਂ ਨੂੰ ਮੈਂ ਜਿਹੜੀ ਤੱਤਾਂ ਦੀ ਜਿਹੜੀ ਪੂਰਤੀ ਆ, ਮੈਂ ਇਸੇ ਤਰ੍ਹਾਂ ਹੀ ਕਰਦੀ ਆ। ਮਤਲਬ ਇਹਨਾਂ ਦੇ ਵਿੱਚੋਂ ਹੀ ਲੈਂਦੀ ਆ, ਬੂਟਿਆਂ ਦੇ ਵਿੱਚੋਂ ਹੀ, ਤੇ ਬੂਟਿਆਂ ਨੂੰ ਹੀ ਦੁਬਾਰਾ ਮੈਂ ਜਿਹੜਾ ਵਾਪਸ ਉਹ ਦੇ ਦਿੰਦੀ ਆ। ਮਤਲਬ ਇਹ ਮੇਰਾ ਆ ਸਬਜ਼ੀ ਉਗਾਉਣ ਦਾ ਤਰੀਕਾ, ਤੁਹਾਡਾ ਕੁਛ ਵੀ ਹੋਰ ਹੋ ਸਕਦਾ ਇਹ ਤੋਂ ਇਲਾਵਾ ਵੀ। ਤੇ ਜਿਹੜੀ ਪੱਤਿਆਂ ਦੀ ਵੇਸਟੇਜ ਹੁੰਦੀ ਆ, ਮਤਲਬ ਉਹ ਵੀ ਆਪਾਂ ਬਾਹਰ ਨਹੀਂ ਸਿੱਟਦੇ। ਉਹ ਤਾਂ ਕੋਈ ਵੀ YouTube ਤੇ ਜਿਹੜਾ ਵੀਡੀਓ ਬਣਾਉਂਦਾ ਆ, ਉਹ ਨਹੀਂ ਸਿੱਟਦਾ। ਤੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੱਤਿਆਂ ਨੂੰ ਆਪਾਂ ਥੱਲੇ ਗਰੋ ਬੈਗ ਜਾਂ ਗਮਲੇ ਦੇ ਥੱਲੇ ਆਪਾਂ ਜਿਹੜਾ ਉਹ ਪਾ ਦਿੰਨੇ ਆ। ਤੇ ਜਿਹੜੀ ਇਹਨਾਂ ਚੋਂ ਚੀਜ਼ ਲੈਂਦੇ ਆ, ਇਹਨਾਂ ਨੂੰ ਹੀ ਆਪਾਂ ਦੁਬਾਰਾ ਵਾਪਸ ਉਹ ਦੇਣੀ ਆ, ਤਾਂ ਹੀ ਫਿਰ ਔਰਗੈਨਿਕ ਤੌਰ ਤੇ ਜਿਹੜਾ ਨਿਊਟ੍ਰੀਸ਼ਨ ਇਹਨਾਂ ਦਾ ਨਾ ਪੂਰਾ ਹੁੰਦਾ ਆ। ਇਹ ਵੀ ਇੱਕ ਜਿਉਂਦੇ ਜਾਗਦੇ ਨੇ, ਆਪਣੇ ਤਰ੍ਹਾਂ ਮਹਿਸੂਸ ਕਰਦੇ ਨੇ, ਦੁੱਖ ਸੁੱਖ ਇਹਨਾਂ ਦੇ ਵੀ ਹੈਗੇ ਆ ਜਿਸ ਤਰ੍ਹਾਂ ਕਿ ਆਪਣੇ ਆ। ਜੇ ਕੋਈ ਬਿਮਾਰ ਬੂਟਾ ਹੁੰਦਾ ਤਾਂ ਜਿਹੜੇ ਗਾਰਡਨਿੰਗ ਕਰਦੇ ਆ ਜਾਂ ਜਿਨ੍ਹਾਂ ਨੂੰ ਵੀ ਇਹਨਾਂ ਬੂਟਿਆਂ ਦੇ ਨਾਲ ਲਗਾਵ ਆ, ਉਹਨਾਂ ਨੂੰ ਇਹ ਚੀਜ਼ ਤੁਸੀਂ ਮਹਿਸੂਸ ਕੀਤੀ ਹੋਊਗੀ ਵੀ ਜੇ ਤੁਹਾਡਾ ਕੋਈ ਬੂਟਾ ਸੁੱਕ ਰਿਹਾ ਆ ਤੇ ਤੁਸੀਂ ਮਹਿਸੂਸ ਕਰਦੇ ਹੋਵੋਗੇ ਕਿ ਤੁਹਾਡੇ ਅੰਦਰ ਮਤਲਬ ਇੱਕ ਪੀੜਾ ਜਿਹੀ ਮਹਿਸੂਸ ਹੁੰਦੀ ਆ। ਜਿਸ ਤਰ੍ਹਾਂ ਆਪਾਂ ਨੂੰ ਆਪਣਾ ਕੋਈ ਬੱਚਾ ਬਿਮਾਰ ਹੋ ਜਾਵੇ ਜਾਂ ਕੋਈ ਬਜ਼ੁਰਗ ਹੋਵੇ ਤੇ ਆਪਾਂ ਨੂੰ ਇੱਕ ਅੰਦਰੋਂ ਮਤਲਬ ਪੀੜਾ ਮਹਿਸੂਸ ਹੁੰਦੀ ਆ, ਉਸੇ ਤਰ੍ਹਾਂ ਮੈਨੂੰ ਮਤਲਬ ਕਿ ਇਹਨਾਂ ਫਲ ਵਾਲੇ ਬੂਟਿਆਂ ਨਾਲ ਜੇ ਕੋਈ ਮੇਰਾ ਬੂਟਾ ਥੋੜ੍ਹਾ ਵੀ ਬਿਮਾਰ ਹੋ ਜਾਵੇ ਜਾਂ ਉਹਦੇ ਪੱਤੇ ਕੁਮਲਾ ਜਾਣ ਜਾਂ ਪੱਤਿਆਂ ਦੇ ਵਿੱਚ ਇਸ ਤਰ੍ਹਾਂ ਪੀਲਾਪਨ ਆ ਜਾਵੇ, ਆ ਦੇਖੋ, ਤਾਂ ਮਤਲਬ ਇੱਕ ਅੰਦਰ ਤੀਸ ਜਿਹੀ ਉੱਠਦੀ ਆ। ਤੇ ਮਤਲਬ ਇੰਨਾ ਲਗਾਵ ਆ ਇਹਨਾਂ ਦੇ ਨਾਲ, ਇਹ ਵੀ ਇੱਕ ਜਿਉਂਦੇ ਜਾਗਦੇ ਆ, ਆਪਣੇ ਨਾਲ ਗੱਲਾਂ ਕਰਦੇ ਆ, ਆਪਣਾ ਦੁੱਖ ਸੁੱਖ ਮਹਿਸੂਸ ਕਰਦੇ ਆ। ਜੇ ਤੁਸੀਂ ਬਿਮਾਰ ਹੋ ਤਾਂ ਤੁਸੀਂ ਇਹਨਾਂ ਦੇ ਵਿੱਚ ਆਣ ਕੇ ਇਸ ਤਰ੍ਹਾਂ ਕੁਰਸੀ ਡਾਹ ਕੇ ਬੈਠੋ, ਤਾਂ ਤੁਸੀਂ ਥੋੜ੍ਹੀ ਦੇਰ 'ਚ ਹੀ ਮਹਿਸੂਸ ਕਰੋਗੇ ਕਿ ਤੁਹਾਨੂੰ ਮਤਲਬ ਕਿੰਨਾ ਜਿਹੜਾ ਆ ਰਿਲੀਫ ਮਿਲੂਗੀ ਇਹਦੇ ਨਾਲ। ਜਿਸ ਤਰ੍ਹਾਂ ਬੂਟਿਆਂ ਦਾ ਝੁੰਡ ਬਣਿਆ ਹੋਇਆ ਨਾ, ਇਸ ਤਰ੍ਹਾਂ ਦੇਖੋ ਤੁਸੀਂ ਦੋ ਬੰਨੀ, ਤੇ ਇੱਥੇ ਤੁਸੀਂ ਕੁਰਸੀ ਡਾਹ ਕੇ ਬੈਠੋ ਸਵੇਰੇ ਸਵੇਰੇ, ਤੇ ਇੱਕ ਅਲੱਗ ਹੀ ਜਿਹੜਾ ਉਹਦਾ ਆਨੰਦ ਹੁੰਦਾ ਆ। ਬਾਕੀ ਇਹਨਾਂ ਬੂਟਿਆਂ ਦਾ ਜਿਹੜਾ ਦੁੱਖ ਸੁੱਖ ਦੱਸਣ ਦਾ ਆਪਣਾ ਤਰੀਕਾ ਹੁੰਦਾ। ਆਪਾਂ ਤੇ ਆਪਣੀ ਦੁੱਖ ਤਕਲੀਫ ਕਿਸੇ ਨੂੰ ਰੋ ਕੇ ਦੱਸ ਦਿੰਨੇ ਆ ਜਾਂ ਆਪਾਂ ਅਗਲੇ ਨੂੰ ਬੋਲ ਕੇ ਦੱਸ ਦਿੰਨੇ ਆ। ਹੁਣ ਇਹ ਵਿਚਾਰੇ ਤਾਂ ਬੋਲ ਤਾਂ ਸਕਦੇ ਨਹੀਂ ਹੈਗੇ। ਇਹਨਾਂ ਨੇ ਜਾਂ ਤਾਂ ਇਸ ਤਰ੍ਹਾਂ ਪੱਤੇ ਇਹਨਾਂ ਦੇ ਸੁੱਕ ਜਾਣੇ ਆ ਨਾਲ, ਜਾਂ ਇਹਨਾਂ ਦੇ ਵਿੱਚ ਇਸ ਤਰ੍ਹਾਂ ਪੀਲਾਪਨ ਆ ਜਾਊਗਾ। ਆਹ ਦੇਖੋ, ਪੀਲਾਪਨ ਆਇਆ ਹੋਇਆ। ਤੇ ਇੱਥੋਂ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੂਟਾ ਆਪਣੇ ਕੋਲ ਕੁਝ ਉਮੀਦ ਕਰ ਰਿਹਾ ਆ ਵੀ ਮੈਨੂੰ ਕੋਈ ਖਾਦ, ਕੋਈ ਦਵਾਈ, ਕੋਈ ਦੋ, ਮੈਡੀਸਨ ਦਿਓ ਤਾਂ ਕਿ ਮੈਂ ਠੀਕ ਹੋ ਜਾਵਾਂ। ਤੇ ਜਿਸ ਤਰ੍ਹਾਂ ਆਪਾਂ ਔਰਗੈਨਿਕ ਚੀਜ਼ਾਂ, ਔਰਗੈਨਿਕ ਦਵਾਈਆਂ ਜਿਹੜੀਆਂ ਦੇਸੀ ਜੜੀ ਬੂਟੀਆਂ ਵਰਤਦੇ ਹਾਂ, ਉਸੇ ਤਰ੍ਹਾਂ ਮੈਂ ਫਲ ਵਾਲੇ ਬੂਟਿਆਂ ਨੂੰ ਵੀ ਦੇਸੀ ਹੀ ਜੜੀ ਬੂਟੀਆਂ ਦਿੰਦੀ ਹਾਂ, ਨਾ ਕਿ ਕੈਮੀਕਲ। ਨਾ ਖੁਦ ਦੇ ਸਰੀਰ ਵਾਸਤੇ ਕੈਮੀਕਲ ਵਰਤਦੀ ਹਾਂ ਤੇ ਨਾ ਹੀ ਇਹਨਾਂ ਬੂਟਿਆਂ ਵਾਸਤੇ ਮੈਂ ਕੋਈ ਕੈਮੀਕਲ ਵਰਤਦੀ ਹਾਂ। ਤੇ ਇਹਦੇ ਵਾਸਤੇ ਮੈਂ ਲੌਕੀ ਲਈਆਂ ਆ ਚਾਰ ਪੰਜ, ਚਾਰ ਪੰਜ ਮੈਂ ਪੱਕਣ ਨੂੰ ਛੱਡ ਦਿੱਤੀਆਂ ਤੇ ਇੱਕ ਲੌਕੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਉਹ ਮੈਂ ਤੋੜ ਕੇ ਲਿਆਈ ਆ ਤੇ ਉਹ ਮੈਂ ਤੁਹਾਨੂੰ ਦੱਸਦੀ ਆ ਕਿ ਇਹਦਾ ਫਰਟੀਲਾਈਜ਼ਰ ਜਿਹੜਾ ਮੈਂ ਕਿਸ ਤਰ੍ਹਾਂ ਬਣਾਉਣੀ ਹੁੰਦੀ ਆ। ਉਹਦੇ ਸਾਰੇ ਨਿਊਟ੍ਰੀਸ਼ਨ ਜਿਹੜੇ ਹੈਗੇ ਆ, ਉਹ ਆਪਾਂ ਤੁਹਾਨੂੰ ਦੱਸ ਦਿੱਤੇ ਆ, ਬਾਕੀ ਹੋਰ ਵੀ ਬਹੁਤ ਸਾਰੇ ਹੋਣੇ ਆ, ਤੁਸੀਂ ਜ਼ਿਆਦਾ ਜਾਣਕਾਰੀ ਲਈ ਗੂਗਲ ਵੀ ਕਰ ਸਕਦੇ ਹੋ। ਤੇ ਹੁਣ ਬਣਾਉਣ ਦਾ ਤਰੀਕਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਨੀ ਆ। ਇਹ ਮੈਂ 6 ਤੋਂ 7 ਲੀਟਰ ਪਾਣੀ ਲੈ ਲਿਆ ਵਾ, 20 ਲੀਟਰ ਦੀ ਬਾਲਟੀ ਆ। ਇਹਦੇ ਵਿੱਚ ਮੈਂ ਪਾ ਦੇਣ ਲੱਗੀ ਜੀ ਆ 2-2.5 ਕਿਲੋ ਦੇ ਕਰੀਬ ਜਿਹੜੀ ਲੌਕੀ।
ਠੀਕ ਆ, ਕੁਛ ਨਹੀਂ ਕਰਨਾ। ਵਿੱਚੇ ਮੈਂ ਛਿੱਲਾਂ ਵੀ ਪਾਤੀਆਂ, ਕਿਉਂਕਿ ਜਿਹੜਾ ਲੌਕੀ ਸਬਜ਼ੀ ਬਣਾਈ ਸੀ ਉਹਦੀਆਂ ਜਿਹੜੀਆਂ ਛਿੱਲਾਂ ਸੀ ਨਾ, ਉਹ ਵੀ ਮੈਂ ਨਾਲ ਹੀ ਪਾਤੀਆਂ। ਤੇ ਜਿਸ ਤਰ੍ਹਾਂ ਤੁਸੀਂ ਆਮ ਸਾਰੇ ਘਰਾਂ ਦੇ ਵਿੱਚ ਸਬਜ਼ੀ ਬਣਾਉਂਦੇ ਹੋ ਕੱਦੂ ਦੀ, ਤਾਂ ਤੁਸੀਂ ਜੇ ਤੁਹਾਡੇ ਕੋਲ ਕੱਦੂ ਨਹੀਂ ਹੈਗੇ, ਕਿਉਂਕਿ ਤੁਹਾਨੂੰ ਪਤਾ 70-80 ਰੁਪਏ ਵੈਸੇ ਕੱਦੂ ਮਿਲਦਾ ਆਮ, ਜੇ ਆਪਾਂ ਲੈਣਾ ਆ ਤਾਂ ਹਰ ਕੋਈ ਨਹੀਂ ਲੈ ਸਕਦਾ। ਸਾਡੇ ਤਾਂ ਚਲੋ ਅਸੀਂ ਘਰੇ ਦੀਆਂ ਵੇਲਾਂ ਲਗਾਈਆਂ ਹੋਈਆਂ ਨਾ, ਇਸ ਕਰਕੇ। ਤੇ ਜੇ ਤੁਹਾਨੂੰ ਹੈਗਾ ਸ਼ੌਂਕ ਔਰਗੈਨਿਕ ਖੇਤੀ ਦਾ, ਤਾਂ ਤੁਸੀਂ ਛਿੱਲਾਂ ਜਮ੍ਹਾਂ ਕਰੀ ਜਾਓ। 15 ਦਿਨ, 20 ਦਿਨ ਜਿਹੜੀਆਂ ਛਿੱਲਾਂ ਹੁੰਦੀਆਂ ਤੁਹਾਡੀਆਂ ਸਾਰੀਆਂ ਤੁਸੀਂ ਫਰਿੱਜ ਵਿੱਚ ਸਟੋਰ ਕਰ ਲਓ ਤੇ ਉਹਨਾਂ ਨੂੰ ਤੁਸੀਂ ਸੇਮ ਤਰੀਕੇ ਦੇ ਨਾਲ ਭੇਂ ਦਿਓ, ਠੀਕ ਆ। ਹੁਣ ਇਹਨੂੰ ਮੈਂ ਇਸ ਤਰ੍ਹਾਂ ਭੇਂ ਦਿੱਤਾ ਆ ਤੇ ਹੁਣ ਆਪਾਂ ਮਿਲਦੇ ਹਾਂ 48 ਤੋਂ 50 ਘੰਟੇ ਦੇ ਬਾਅਦ। ਆਪਾਂ ਨੂੰ ਜੀ ਲੌਕੀ ਭੇਈ ਹੋਈ ਨੂੰ ਲਗਭਗ 3 ਰਾਤਾਂ ਤੇ 3 ਦਿਨ ਹੀ ਹੋ ਗਏ, ਕਿਉਂਕਿ ਬਾਅਦ ਚ ਮੇਰਾ ਟਾਈਮ ਨਹੀਂ ਲੱਗਾ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਪਾਣੀ ਕਿੰਨਾ ਜਿਹੜਾ ਗਹਿਰਾ ਹੋ ਗਿਆ ਆ। ਤੇ ਹੁਣ ਇਹਦਾ ਪਾਣ ਦਾ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਮੇਰੇ ਕੋਲ ਨਾ ਇੱਥੇ ਹੁਣ ਪੋਣੀ ਨਹੀਂ ਹੈਗੀ, ਵੈਸੇ ਆਪਾਂ ਇਹਨੂੰ ਪੁਣ ਕੇ ਪਾਣਾ ਆ। ਮਤਲਬ ਜਿਹੜੇ ਇਹਦੇ ਟੁਕੜੇ ਆ ਨਾ ਕੱਦੂ ਦੇ, ਉਹ ਨਹੀਂ ਆਪਾਂ ਪਾਣੇ ਹੈਗੇ। ਉਹਨੂੰ ਚਾਹੋ ਤਾਂ ਤੁਸੀਂ ਅੱਗੇ ਹੋਰ ਪਾਣੀ ਸਟੋਰ ਕਰ ਲਓ ਤੇ ਚਾਹੇ ਤਾਂ ਤੁਸੀਂ ਇਹਨੂੰ ਸਿੱਟ ਸਕਦੇ ਹੋ, ਜਾਂ ਮਤਲਬ ਬੂਟੇ ਦੇ ਮੁੱਢ ਨਹੀਂ ਪਾਉਣਾ ਬਿਲਕੁਲ ਵੀ, ਕਿਉਂਕਿ ਇਹਦੇ ਨਾਲ ਕੀ ਹੋਣਾ ਕਿ ਫੰਗਸ ਲੱਗ ਜਾਣੀ ਆ ਫਿਰ। ਤੇ ਇਹਨੂੰ ਬੂਟਿਆਂ ਦੇ ਮੁੱਢ ਨਹੀਂ ਪਾਉਣਾ ਹੈਗਾ। ਜਿਹੜਾ ਵੀ ਕੱਦੂ ਇਹਨੂੰ ਤੁਸੀਂ ਸਿੱਟ ਦਿਓ, ਜਿੱਥੇ ਤੁਸੀਂ ਆਮ ਕਚਰਾ ਸਿੱਟਦੇ ਹੋ ਉੱਥੇ ਤੁਸੀਂ ਇਹਦੀ ਖਾਦ ਬਣਾ ਲਓ। ਇਹਦਾ ਸਿਰਫ ਪਾਣੀ ਲੈਣਾ ਹੈ, 1 ਲੀਟਰ ਪਾਣੀ ਲੈ ਕੇ ਇਸ ਤਰ੍ਹਾਂ 1 ਲੀਟਰ ਦਾ ਇਹ ਡੱਬਾ ਆ ਤੇ ਇਹਨੂੰ 10 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਤੇ ਸਾਰੇ ਹੀ ਬੂਟਿਆਂ ਨੂੰ ਮੈਂ ਪਾ ਦੇਣਾ ਆ। ਤੇ ਇਹ ਮਤਲਬ ਕਿ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਆਪਾਂ ਨੂੰ ਰੂਟੀਨ ਦੇ ਵਿੱਚ। ਕਦੀ ਕਿਸੇ ਚੀਜ਼ ਦਾ ਤੁਸੀਂ ਬਣਾ ਲਓ, ਕਦੀ ਕਿਸੇ ਚੀਜ਼ ਦਾ ਬਣਾ ਲਓ। ਇਹ ਨਹੀਂ ਵੀ ਮਤਲਬ ਇੱਕ ਵਾਰੀ ਪਾਤਾ ਤੇ ਕੰਮ ਸਰ ਗਿਆ ਖਾਦ ਵਾਂਗੂ, ਇਦਾਂ ਨਹੀਂ ਹੈਗਾ। ਇਹਨੂੰ ਤੁਸੀਂ ਹਰ ਹਫਤੇ ਰਿਪੀਟ ਕਰਨਾ ਆ। ਤੇ ਪਾਉਣ ਦਾ ਉਹੀ ਤਰੀਕਾ, 1-1.5 ਲੀਟਰ ਲੈ ਕੇ ਲਗਭਗ 5-7 ਲੀਟਰ ਪਾਣੀ, 10 ਲੀਟਰ ਪਾਣੀ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਲੈ ਸਕਦੇ ਹੋ। ਤੇ ਇਸ ਤਰ੍ਹਾਂ ਜਿੰਨਾ ਕੁ ਬੂਟੇ ਦੇ ਗਮਲੇ ਦੇ ਵਿੱਚ ਜ਼ਰੂਰਤ ਆ, ਓਨਾ ਕੁ ਤੁਸੀਂ ਪਾ ਦਿਓ, ਕਿਉਂਕਿ ਇਹਦਾ ਕੋਈ ਨੁਕਸਾਨ ਨਹੀਂ ਹੋਣਾ, ਨਾ ਇਹਦੇ ਨਾਲ ਕੋਈ ਬੂਟਾ ਸੁੱਕਣਾ ਹੀ ਆ। ਇਸ ਤਰ੍ਹਾਂ ਦੀ ਕੋਈ ਵੀ ਇਹਦੇ ਨਾਲ ਸਮੱਸਿਆ ਨਹੀਂ ਆਉਣੀ, ਕਿਉਂਕਿ ਮੇਰੀਆਂ ਸਾਰੀਆਂ ਚੀਜ਼ਾਂ ਇਹ ਵਰਤੀਆਂ ਹੋਈਆਂ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ, ਮੇਰੀ ਵੀਡੀਓ ਦੇਖਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।